ਕਰ ਚੁੱਕਾ ਕਿ ਜਿਸਲੇ ਸਿੱਖਾਂ ਦੀ ਵਾਰੀ ਆਉਂਦੀ, ਉਸਲੇ ਸ਼ਾਇਦ ਸਾਡੇ ਲਈ ਕਾਨੂੰਨ ਵੱਖਰਾ ਬਣ ਜਾਂਦਾ। ਉਹ ਭਾਈ ਅੰਮ੍ਰਿਤਪਾਲ ਜੇ ਚੁਣ ਕੇ 2 ਲੱਖ ਵੋਟਾਂ ਤੇ ਜਿੱਤ ਕੇ ਗਿਆ ਤੇ ਡੈਮੋਕ੍ਰੈਟਿਕ ਨਾਰਮ ਨਾਲ ਗਿਆ, ਤੇ ਫਿਰ ਸ਼ਰਤਾਂ ਚਲੋ ਸਰਕਾਰ ਦੀ ਮਰਜ਼ੀ ਹੁੰਦੀ ਆ, ਪਰ ਹੁਣ ਜਿਹੜੇ ਇੱਕ ਵਾਰੀ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਤਾਂ ਇਹਨੂੰ ਆਪਾਂ ਕਹਿ ਦਿੰਦੇ ਆ ਵੀ ਦੇਸ਼ ਦੇ ਉਹ 540 ਦੇ ਵਿੱਚੋਂ ਇੱਕ ਆ। ਸੋ ਉਦਾਂ ਸ਼ਰਤਾਂ ਕੋਰਟਾਂ ਵੱਲੋਂ ਲਾਉਣੀਆਂ ਉਹ ਵੱਖਰਾ ਹੁੰਦਾ, ਕਿਉਂਕਿ ਕੋਰਟ ਤਾਂ ਸਿਰਫ ਡਾਇਰੈਕਸ਼ਨ ਦਿੰਦੀ ਆ, ਸ਼ਰਤਾਂ ਸਰਕਾਰ ਲਾਉਂਦੀ ਆ। ਤੇ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ ਵੀ ਜਿਹੜਾ ਮੁੜ ਕੇ NSA ਲਾਇਆ, ਉਹ ਵੀ ਗਲਤ ਲਾਇਆ, ਕੋਈ ਆਧਾਰ ਨਹੀਂ ਸੀ ਬਣਦਾ। ਤੇ ਫਿਰ ਇਸ ਕਰਕੇ ਜਿਵੇਂ ਦੀ ਬਾਕੀਆਂ ਨੂੰ ਟ੍ਰੀਟਮੈਂਟ ਕੀਤੀ ਜਾਂਦੀ, ਉਵੇਂ ਦੀ ਟ੍ਰੀਟਮੈਂਟ ਸਿੱਖਾਂ ਨਾਲ ਵੀ ਕੀਤੀ ਜਾਣੀ ਚਾਹੀਦੀ। ਭਰਤੀ ਅਸੀਂ 100 ਆਪਣੇ ਟਾਸਕ ਫੋਰਸ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੇ ਦੁਆਲੇ ਜਾਂ ਗੁਰਦੁਆਰਾ ਸਾਹਿਬਾਨਾਂ ਦੁਆਲੇ, ਉਹ ਅਸੀਂ, ਤੁਸੀਂ ਪੜ੍ਹਿਆ ਹੋਣਾ ਅਖਬਾਰਾਂ ਦੇ ਵਿੱਚ, ਕੀਤੀ। ਉਹਦੀ ਪ੍ਰੋਪਰ ਅਸੀਂ ਕੁਆਲੀਫਿਕੇਸ਼ਨ 10ਵੀਂ ਪਾਸ, 10ਵੀਂ ਤੋਂ ਉੱਤੇ ਵਾਲਾ ਨਹੀਂ, ਤੇ ਉਹਦੀ ਬਕਾਇਦਾ ਇੰਟਰਵਿਊ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਭਰਤੀ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸ਼ਤਾਬਦੀਆਂ ਆ ਰਹੀਆਂ ਜੀ, ਪਿਛਲੀਆਂ ਸ਼ਤਾਬਦੀਆਂ ਜਦੋਂ ਸਿੱਖ ਪੰਥ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਬਣਾਈਆਂ ਸੀ, ਸਰਕਾਰਾਂ ਵੀ ਉਹਦੇ ਵਿੱਚ ਯੋਗਦਾਨ ਪਾਉਂਦੀਆਂ ਰਹੀਆਂ ਨੇ, ਜਾਂ ਸੈਂਟਰ ਤੋਂ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਵੀ ਸਮਾਗਮਾਂ 'ਚ ਸ਼ਿਰਕਤ ਕਰਦੇ ਰਹੇ ਨੇ, ਪੰਜਾਬ ਸਰਕਾਰ ਵੀ ਯੋਗਦਾਨ ਪਾਉਂਦੀ ਸੀ, ਐਤਕੀ ਕੋਈ ਹੈ ਕੋਈ?
ਦੇਖੋ, ਦੋ ਸਵਾਲ ਆ। ਪੰਜਾਬ ਦੀ ਸਰਕਾਰ ਤਾਂ ਸਿੱਧਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਿੱਠ 'ਚ ਛੁਰਾ ਮਾਰਿਆ। ਜਿਹੜਾ ਐਕਟ ਜਿਹਦੇ ਵਿੱਚ ਅੱਜ ਤੱਕ ਕਿਸੇ ਨੇ ਹਮਾਇਤ ਨਹੀਂ ਕੀਤੀ 103 ਸਾਲ 'ਚ, ਤੇ ਪੰਜਾਬ ਦੀ ਸਰਕਾਰ ਉਹਦੇ ਵਿੱਚ ਅਮੈਂਡਮੈਂਟ ਕਰ ਰਹੀ ਆ। ਤੇ ਸੈਂਟਰ ਸਰਕਾਰ ਦਾ ਮੈਂ ਸਮਝਦਾ ਵੱਡਾ ਪੁਆੜਾ ਚੱਕ ਲਿਆ ਉਹਨਾਂ ਨੇ, ਜਿਨ੍ਹਾਂ ਨੇ ਸਾਡੇ ਵਿੱਚੋਂ ਹਰਿਆਣਾ ਕਮੇਟੀ ਵੀ ਖੋਹ ਲਈ, ਜਿਨ੍ਹਾਂ ਨੇ ਦਿੱਲੀ ਕਮੇਟੀ ਵੀ ਖੋਹ ਲਈ। ਤੇ ਅਸੀਂ ਸਭ ਤੋਂ ਵੱਡੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਚਿੱਠੀਆਂ ਲਿਖਦੀ ਆ ਵੀ ਸਾਨੂੰ ਮਿਲਣ ਨੂੰ ਸਮਾਂ ਦਿੱਤਾ ਜਾਵੇ, ਤੇ ਸਾਨੂੰ ਮਿਲਣ ਨੂੰ ਵੀ ਸਮਾਂ ਨਹੀਂ ਦਿੱਤਾ ਜਾਂਦਾ। ਬਾਕੀ ਇਹਦੇ ਬਾਰੇ ਕਿਉਂਕਿ ਸਬ ਕਮੇਟੀ ਸਾਡੀ ਬਣੀ ਆ, ਉਹ ਵਿਚਾਰ ਕਰੂਗੀ।
ਮੈਂ ਖੁਦੇ ਕਰਿਆ।
ਕੋਈ ਦੋ ਫਾੜ ਕੋਈ ਨਹੀਂ ਹੋਇਆ। ਦੇਖੋ, ਜੇ ਕੁਝ ਬੰਦੇ ਆਪਣੀ ਵੱਖਰੀ ਵਿਚਾਰਧਾਰਾ ਲੈ ਕੇ ਚੱਲ ਗਏ ਤੇ ਦੋ ਫਾੜ ਥੋੜ੍ਹੋ ਆ। ਆ ਤੁਹਾਡੇ ਸਾਹਮਣੇ ਕਿੰਨੀਆਂ ਮੀਟਿੰਗਾਂ ਹੋਈਆਂ, ਸਾਰਿਆਂ ਨੇ ਸੋਲੀਡਰਿਟੀ ਜਿਹੜੀ ਆ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਪ੍ਰਗਟ ਕੀਤੀ।